ਇਹ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਕਨੇਡਾ ਸਰੀ ਦੀਆਂ, ਜਿੱਥੇ ਕਿ ਹੋਲੇ ਮਹੱਲੇ ਦੇ ਸ਼ੁਭ ਅਵਸਰ ਮੌਕੇ ਤੇ ਕਰਵਾਏ ਗਏ ਗੱਤਕੇ ਮੁਕਾਬਲੇ। ਸੋ ਪੰਜਾਬ ਤੋਂ ਇੱਕ ਸਾਡਾ ਵੱਡਾ ਵੀਰ ਸਤਿਕਾਰਯੋਗ ਸਰਦਾਰ ਜਗਦੀਸ਼ ਸਿੰਘ ਜੀ ਖਾਲਸਾ, ਪੱਤਰਕਾਰ ਕੁਰਾਲੀ ਵਾਲੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਗੱਤਕੇ ਦੇ ਪੂਰੇ ਜੋਹਰ ਦਿਖਾਏ ਹਨ ਤੇ ਗੱਤਕੇ ਦੇ ਗੱਤਕੇ ਨੂੰ ਇੰਨੀ ਉਚਾਈ ਤੇ ਲੈ ਗਏ ਹਨ ਕਿ ਪੰਜਾਬ ਦਾ ਪੂਰਾ ਨਾਮ ਰੋਸ਼ਨ ਕਰਾ ਦਿੱਤਾ। ਸੋ ਉਹਨਾਂ ਨੇ ਅੱਜ ਸਰੀ ਦੇ ਵਿੱਚ ਵੀ ਜਾ ਕੇ ਇੰਟਰਨੈਸ਼ਨਲ ਜੋ ਖੇਡਾਂ ਹੁੰਦੀਆਂ ਹਨ, ਉਹਦੇ ਵਿੱਚ ਇੰਟਰਨੈਸ਼ਨਲ ਰੈਫਰੀ ਦੀ ਸਵੇ ਸੇਵਾਵਾਂ ਨਿਭਾ ਰਹੇ ਹਨ ਸਾਡੇ ਵੱਡੇ ਵੀਰ ਜਗਦੀਸ਼ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਕੁਰਾਲੀ ਮੋਹਾਲੀ ਦੇ ਵਿੱਚ ਵੀ ਪੂਰਾ ਨਾਮ ਰੋਸ਼ਨ ਕੀਤਾ ਹੈ ਤੇ ਕੁਰਾਲੀ ਤੇ ਮੋਹਾਲੀ ਦੇ ਵਿੱਚ ਵੀ ਉਹਨਾਂ ਨੇ ਆਪਣੀਆਂ ਟੀਮਾਂ ਤਿਆਰ ਕਰਕੇ ਇਹ ਜੋ ਗੱਤਕੇ ਦੇ ਜੌਹਰ ਹਨ, ਨੌਜਵਾਨਾਂ ਨੂੰ ਸਿਖਾਏ ਜਾਂਦੇ ਹਨ, ਉਹਨਾਂ ਦੇ ਵੱਲੋਂ ਇਹ ਸਿਖਾਏ ਗਏ ਤੇ ਹੁਣ ਉਹ ਕਨੇਡਾ ਦੀ ਧਰਤੀ ਤੇ ਵੀ ਜਾ ਕੇ ਪੰਜਾਬ ਦਾ ਤੇ ਆਪਣੇ ਪੂਰੇ ਸ਼ਹਿਰ ਕੁਰਾਲੀ ਦਾ ਨਾਮ ਰੋਸ਼ਨ ਕਰ ਰਹੇ ਹਨ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਨ ਕਨੇਡਾ ਸਰੀ ਤੋਂ।
ਉਹ ਜ਼ਮੀਨ ਜਿੱਥੇ ਵਸਦੀ ਹੈ ਰੱਬੀ ਰੂਹਾਂ ਤੇ ਪੈਦਾ ਕਰਦੀ ਹੈ ਸ਼ੇਰ ਦੀ ਇਨਸਾਨ, ਪੰਜ ਦਰਿਆਵਾਂ ਦੀ ਰਾਣੀ ਉਹ ਧਰਤ ਜਿਸ ਨੂੰ ਬੜੇ ਮਾਣ ਸਨਮਾਨ ਨਾਲ ਕਿਹਾ ਜਾਂਦਾ ਹੈ ਪੰਜਾਬ, ਪੰਜਾਬ, ਪੰਜਾਬ। ਪੰਜਾਬ ਦੀ ਉਸ ਇਤਿਹਾਸਕ ਗੁਰੂ ਦੀ ਪੀਰਾਂ ਦੀ ਧਰਤੀ ਦੇ ਵਿੱਚੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੁਆਰਾ ਬਖਸ਼ੀਆਂ ਕੁਝ ਖੇਡਾਂ ਲੈ ਕੇ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ, ਮਾਨਤਾ ਪ੍ਰਾਪਤ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਸਮੁੱਚੀ ਟੀਮ ਆਪ ਦੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ ਗੱਤਕਾ, ਗੱਤਕਾ, ਗੱਤਕਾ। ਵੇਖੋ ਕਿਵੇਂ ਸਿੰਘ ਜੰਗਲਾਂ 'ਚ ਗੱਜਦੇ, ਕਿਵੇਂ ਖੰਡਿਆਂ ਤੋਂ ਧਾਰਿਆਂ ਤੇ ਨੱਚਦੇ ਨੇ। ਹਾਂਜੀ, ਕਰਿਓ ਜੀ ਮਿਊਜ਼ਿਕ।
ਨਿਰਾਲਾ ਪੰਥ ਖਾਲਸਾ ਕਹਿਵਾ ਕੀਤਾ ਜਗ ਨੂੰ।
ਪਿਆਰਾ ਪੰਥ ਖਾਲਸਾ, ਦੇਸ਼ ਦੀ ਆਜ਼ਾਦੀ ਦਾ ਪਿਆਰਾ ਪੰਥ ਖਾਲਸਾ।
ਉਹ ਜ਼ਮੀਨ ਜਿੱਥੇ ਵਸਦੀ ਹੈ ਰੱਬੀ ਰੂਹਾਂ ਤੇ ਪੈਦਾ ਕਰਦੀ ਹੈ ਸ਼ੇਰ ਦਿਲ ਇਨਸਾਨ। ਪੰਜ ਦਰਿਆਵਾਂ ਦੀ ਰਾਣੀ ਉਹ ਧਰਤ, ਜਿਸ ਨੂੰ ਬੜੇ ਮਾਣ ਸਨਮਾਨ ਨਾਲ ਕਿਹਾ ਜਾਂਦਾ ਹੈ ਪੰਜਾਬ, ਪੰਜਾਬ, ਪੰਜਾਬ। ਪੰਜਾਬ ਦੀ ਉਹ ਇਤਿਹਾਸਕ ਗੁਰੂਆਂ ਦੀ ਪੀਰਾਂ ਦੀ ਧਰਤੀ ਦੇ ਵਿੱਚੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੁਆਰਾ ਬਖਸ਼ੀਆਂ ਕੁਝ ਖੇਡਾਂ ਲੈ ਕੇ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ, ਮਾਨਤਾ ਪ੍ਰਾਪਤ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਸਮੁੱਚੀ ਟੀਮ ਆਪ ਦੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ ਗੱਤਕਾ, ਗੱਤਕਾ, ਗੱਤਕਾ। ਵੇਖੋ ਕਿਵੇਂ ਸਿੰਘ ਜੰਗਲਾਂ 'ਚ ਗੱਜਦੇ, ਕਿਵੇਂ ਖੰਡਿਆਂ ਤੋਂ ਧਾਰਿਆਂ ਤੇ ਨੱਚਦੇ ਨੇ। ਹਾਂਜੀ, ਕਰਿਓ ਜੀ ਮਿਊਜ਼ਿਕ।
ਨਿਆਰਾ ਪੰਥ ਖਾਲਸਾ, ਪੈਦਾ ਕੀਤਾ ਜੱਗ ਨੂੰ।
ਸ਼ਰਟਾਂ ਵੀ ਦਿੱਤੀਆਂ ਗਈਆਂ ਤੇ ਬਹੁਤ ਵਧੀਆ ਪੁਰਾਤਨ ਸਿੰਘ ਸਾਹਿਬ ਵਿੱਚ ਨੇ।
ਸਾਨੂੰ ਵਿਰਾਸਤ ਵਿੱਚ ਹੈ ਸ਼ਸਤਰ ਵਿੱਦਿਆ ਦਿੱਤੀ ਆ, ਉਹਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਹੁੰਦਾ ਰਹੇ, ਉਹਦੇ ਵਾਸਤੇ ਆਪਾਂ ਘੋੜੇ ਰੱਖੇ ਆ। ਕੱਲ੍ਹ ਨੂੰ ਸ- ਠੀਕ ਦਸ ਵਜੇ ਨਿਸ਼ਾਨ ਸਾਹਿਬ ਕੋਲ ਮਹੱਲਾ ਨਿਕਲਣਾ ਆ। ਪਹਿਲਾਂ ਉੱਤੇ ਜਾ ਕੇ ਅਰਦਾਸ ਹੋਣੀ, ਉਸ ਤੋਂ ਬਾਅਦ ਮਹੱਲਾ ਨਿਕਲ ਕੇ ਆਪਾਂ ਉਹ ਗਰਾਊਂਡ ਤੱਕ ਜਾਣਾ ਆ। ਉਸ ਤੋਂ ਬਾਅਦ ਇੱਥੇ ਬੈਕ ਆਣ ਕੇ ਮਸਨੂਈ ਯੁੱਧ ਹੋਣਾ। ਹੁਣ ਬਹੁਤਿਆਂ ਨੂੰ ਪਤਾ ਨਹੀਂ ਹੋਣਾ ਮਸਨੂਈ ਯੁੱਧ ਕੀ ਹੁੰਦਾ। ਮਸਨੂਈ ਯੁੱਧ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੇ ਵਿੱਚ ਦੋ ਟੀਮਾਂ ਬਣਾ ਕੇ ਉਹਨਾਂ ਦੇ ਯੁੱਧ ਕਰਾਉਂਦੇ ਹੋਏ ਸੀ, ਜਿਵੇਂ ਫੌਜਾਂ ਨਕਲੀ ਯੁੱਧ ਕਰਦੇ, ਇਸੇ ਤਰ੍ਹਾਂ ਜਰਨੈਲ ਬਣਾ ਕੇ ਇਸੇ ਤਰ੍ਹਾਂ ਕੱਲ੍ਹ ਨੂੰ ਹੋਣੇ ਆ, ਕਿਉਂਕਿ ਉਹ ਉਹ ਜਿਹੜੀ ਵਿਰਾਸਤ ਆ ਅਸੀਂ ਬਹੁਤ ਕੁਝ ਭੁੱਲ ਗਏ ਆ। ਤੇ ਸਾਡੀ ਕੋਸ਼ਿਸ਼ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀ ਆਪਾਂ ਉਹ ਜਿਹੜੀਆਂ ਚੀਜ਼ਾਂ ਆ ਜਿਹੜੀਆਂ ਸਾਡੇ ਤੋਂ ਵਿਸਰ ਰਹੀਆਂ, ਉਹਨੂੰ ਦੁਬਾਰਾ ਆਪਾਂ ਬੱਚਿਆਂ ਦੇ ਵਿੱਚ ਲਿਆਈਏ। ਸੋ ਕੱਲ੍ਹ ਨੂੰ ਸੋਮ ਆ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਜ਼ਰੂਰ ਦਸ ਵਜੇ ਇੱਥੇ ਪਹੁੰਚੋ। ਮਹੱਲਾ ਆਪਾਂ ਅਨੰਦਪੁਰ ਸਾਹਿਬ ਵਾਲਾ ਮਾਹੌਲ ਇੱਥੇ ਸਿਰਜੀਏ। ਸੋ ਆਪਾਂ ਨੂੰ ਉਹ ਦਿਨ ਯਾਦ ਆਉਣ ਕਿ ਅਸੀਂ ਵੀ ਜਦੋਂ ਉੱਥੇ ਪੰਜਾਬ ਦੇ ਵਿੱਚ ਸੀਗੇ ਤੇ ਅਸੀਂ ਅਨੰਦਪੁਰ ਸਾਹਿਬ ਜਾਂਦੇ ਤੇ ਆਹ ਕੁਛ ਹੁੰਦਾ ਸੀ। ਸਾਡੀ ਕੋਸ਼ਿਸ਼ ਆ, ਸੰਗਤ ਦਾ ਸਹਿਯੋਗ ਆ, ਪਿਆਰ ਆ ਤੇ ਸਾਰਾ ਕੁਝ ਹੋ ਸਕਦਾ। ਤੋ ਆਓ ਆਪਾਂ ਹੁਣ ਜਿਹੜੇ ਬੱਚੇ ਜਿੱਤੇ ਆ ਉਹਨਾਂ ਦੇ ਨਾਂ ਬੋਲਣੇ। ਸੋ ਜਿੱਤਿਆਂ ਨੂੰ ਪਤਾ ਹੀ ਆ, ਜਿਹੜੇ ਜਿੱਤੇ ਉਹ ਇੱਥੇ ਕਰ ਲਓ। ਪਤਾ ਹੈ ਜਿਹਨਾਂ ਜਿੱਤਿਆ? ਹਾਂ, ਇੱਥੇ ਕਰੋ, ਇੱਥੇ ਕਿ ਤੂੰ ਕਾਹਲਾ ਨਾ ਪੈ, ਤੈਨੂੰ ਮਿਲ ਜਾਵੇ।
ਨਹੀਂ ਕਰ ਸਕਦਾ। ਅੱਗੇ ਸ਼ੇਰ ਅਰਜ਼ ਕੀਤਾ ਜੀ, ਕਹਿੰਦਾ ਕਿ ਚੇਤ ਗੁਜ਼ਾਰੇ ਤੇ ਕਈ ਸਾਵਣ ਵੀ ਆਏ, ਕਈ ਚੇਤ ਗੁਜ਼ਾਰੇ ਤੇ ਕਈ ਸਾਵਣ ਵੀ ਆਏ, ਇਹ ਦਿਲ ਨਹੀਂ ਖਲੋਇਆ ਤੇਰੇ ਜਾਣ ਮਗਰੋਂ। ਤੂੰ ਆਵੇਂ ਤਾਂ ਨਹਿਰਾਂ ਚੁਰਾਹਿਆਂ ਨੇ ਦੱਸਣਾ ਕਿ ਕੀ ਕੀ ਨਹੀਂ ਹੋਇਆ ਤੇਰੇ ਜਾਣ ਮਗਰੋਂ। ਇਹ ਗਲੀਆਂ ਨੇ ਰੋਈਆਂ, ਇਹ ਕੰਧਾਂ ਵੀ ਰੋਈਆਂ, ਇਹ ਥੜਿਆਂ ਦੀ ਰੌਣਕ ਤੇ ਡਸ ਗਈ ਉਦਾਸੀ। ਇਹ ਦਿਲ ਜੋ ਰਿਹਾ ਹੈ ਸਦਾ ਗੁਣਗੁਣਾਉਂਦਾ, ਸੁਬਾਹ ਸ਼ਾਮ ਰੋਇਆ ਤੇਰੇ ਜਾਣ ਮਗਰੋਂ। ਉਹ ਰੁੱਤਾਂ ਨਾ ਮੁੜੀਆਂ, ਉਹ ਮੌਸਮ ਨਾ ਪਰਤੇ, ਤੇ ਬਾਗਾਂ 'ਚ ਸੁਣਦੇ ਨੇ ਨਗਮੇ ਉਦਾਸੇ।
ਸੁਰਾਂ ਨੇ ਵੀ ਮੇਰੇ ਨੇ ਪੋਟੇ ਪਛਾਣੇ ਜਦੋਂ ਸਾਜ਼ ਛੋਹਿਆ ਤੇਰੇ ਜਾਣ ਮਗਰੋਂ। ਉਹ ਤੇਰੀ ਭੈਣ ਸੁੰਘਦੇ ਨੇ ਗਗਰੇ ਤੇ ਸਾਵੇ ਤੇ ਸੁੱਕ ਗਏ ਬਰੋਟੇ ਤੇਰੀ ਦੀਦ ਬਾਝੋਂ। ਹੈ ਨੱਚਦੀ ਚਫੇਰੇ ਸਦਾ ਮੌਤ ਅੱਜ ਕੱਲ ਹੈ ਜੀਵਨ ਖਲੋਇਆ ਤੇਰੇ ਜਾਣ ਮਗਰੋਂ। ਇਹ ਅਮਰਾਂ ਦੇ ਰਾਖੇ, ਇਹ ਲੋਕਾਂ ਦੇ ਮੋਢੀ ਬੜਾ ਨਾਚ ਕਰਦੇ ਨੇ ਤੇ ਦੇ ਦੇ ਕੇ ਤਸੀਹੇ ਹੈ ਚੁਣ ਚੁਣ ਕੇ ਮਾਰੀ ਬੇਦੋਸ਼ੀ ਜਵਾਨੀ ਤੇ ਕੰਜਕਾਂ ਨੂੰ ਕੋਹਿਆ ਤੇਰੇ ਜਾਣ ਮਗਰੋਂ।